ਰਾਜੀ ਜੀ ਆਮ ਮੰਗਲ ਸਿੰਘ ਆ ਸਨੋ ਉਤਰ ਲੋਗ ਸਿੰਘ ਠੀਕ ਹੈ ਭਾਈ ਜੇਕਰ ਕੱਲ ਜੇ ਕੋ ਬਾਰਛੌਣ ਦੀ ਤਰਪਾਲ ਪਾਈ ਉੱਪਰ ਕੋਈ ਗਲਬਾ ਦੀ ਨਹੀਂ ਆਗੇ ਤੜਕੇ 5 ਵਜੇ ਉਤਰ ਕੇ ਲੰਮੇ ਪਏ ਆ ਠੀਕ ਹੈ ਜੀ ਚਾ ਦੋ ਮੇਰੇ ਬੱਚੇ ਆ ਨਾਲ ਵਾਈਫ ਮੇਰੀ ਦੀ ਆ ਤੇ ਉਹ ਬੱਚੇ ਤੇ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਗੁੜੀ ਆ ਬੇਹੋਸ਼ ਹੋ ਗਈ ਆ ਛੋਟੀ 4 ਸਾਲ ਦੀ ਗੁੜੀ ਆ ਤੇ ਮੁੰਡੇ ਦੇ ਟਾਂਕੇ ਲੱਗੇ ਸਿਰ ਦੇ ਵਿੱਚ ਬਵਾਏ ਪਾਈ ਦੀਗਾ ਘਰ ਦਾ ਦਾ ਵੀ ਬਹੁਤ ਜਿਆਦਾ ਛੱਟ ਲੱਗੀ ਸਿਰ ਦੇ ਵਿੱਚ ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ ਸਾਰਾ ਹੀ ਨੁਕਸਾਨ ਹੋ ਗਿਆ ਭਾਈ ਜੀ ਕੀ ਕੀ ਜਮਾਨੀ ਕੀ ਕੀ ਸਮਾਨ ਫਰਿੱਜ ਆ ਟੀਵੀ ਆ ਬੈੱਡ ਮੰਜੇ ਪੱਖੇ ਵੀ ਆਪਦੇ ਸਾਰਾ ਕੋਈ ਚੀਜ਼ ਭਾਈ ਵਰਤਨ ਵਾਲੀ ਨਹੀਂ ਸਾਰਾ ਕੁਝ ਹੀ ਖਤਮ ਹੋ ਗਿਆ ਸਮਾਨ ਭਾਈ ਤੁਹਾਡੇ ਵੀ ਛੱਟ ਲੱਗੀ ਹੋ ਹਾਂ ਭਾਈ ਮੇਰਾ ਬਾਹ ਨਾ ਮਾਲ ਪੜ ਗਿਆ ਛੱਟੜਾ ਲੱਗਿਆ ਹੋ ਤੁਹਾਡੇ ਸਾਹਨੇ ਛੱਟੜਾ ਲੱਗਿਆ ਭਾਈ ਸਾਰਿਆਂ ਦੇ ਦੀ ਗਿਆ ਭਾਈ ਉਹਦੇ ਸਰ ਉਹ ਮੇਰੇ ਘਰ ਦੇ ਚਾਚੇ ਦੇ ਲੜਕੇ ਉਹਨਾਂ ਨੇ ਮਿੰਟੋਂ ਮੱਡਾ ਕੱਢ ਲਿਆ ਨਹੀਂ ਤੇ ਮੁੰਡੇ ਦਾ ਬਹੁਤ ਮੰਦਾ ਵਾਲੀ ਭਾਈ ਮੁੰਡੇ ਦੇ ਅੰਦਰ ਕੋ ਬੈੱਡ ਦੇ ਥੱਲੇ ਮਿੱਟੀ ਚਲ ਗਿਆ ਢਾਹ ਚਲ ਗਿਆ ਗੋਗੀ ਬੈੱਡ ਵੀ ਟੁੱਟ ਗਿਆ ਤੇ ਬੈਲੋ ਦੇ ਭਾਰ ਨਾਲ ਢਾਹ ਚਲ ਗਿਆ ਮੱਡਾ ਠੀਕ ਆ ਗੋਗੀ ਕਿੰਨੇ ਕੋਈ ਦੀ ਗੱਲ ਐ ਇਹ ਪੂਰੇ 5 ਵਜੇ ਕੇ ਜੀ ਭਾਈ ਜੇ ਨਾ ਕੇ ਨੂੰ ਪਲਦਾ ਨੁਕਸਾਨ ਹੋਵਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦੇ ਥੱਲੇ ਲੱਗ ਗਿਆ ਆਪਣੇ ਘਰ ਆ ਕੇ ਤਾਂ ਕਿ ਭਾਈ ਬਚਾਓ ਗਿਆ ਇਹਦੇ ਉਦਾਂ ਰਾਤ ਰਾਤ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਣ ਆਇਆ ਕੀ ਮੰਗ ਕਰਦੇ ਮੰਗ ਭਾਈ ਇਹ ਹੋਇਆ ਕਿ ਸਾਡੇ ਸਾਰੇ ਸਮਾਨ ਦਾ ਮਾਜਤਾ ਹੈ ਤੇ ਕਬਰਾਂ ਅੱਗੇ ਜੀ ਬਾਲਾਂ ਦੇ ਪੈਰ ਭਰੇ ਪਤਾ ਨਹੀਂ ਕਦੋਂ ਸਰ ਆਏ ਜਗਦੇ ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਤੁਹਾਡੇ ਸਾਹਮਣੇ ਬਾਈ ਮੈਂ ਨਾਲ ਇਹਦਾ ਗਿਣ ਕੇ ਦੱਸਾਂ ਠੀਕ ਹੈ ਅੱਥੀ ਸਾਹਮਣੇ ਵਾਲਾ ਫ੍ਰਿਜ ਟੀਵੀ ਬੈੱਡ 1 ਲੱਖ ਤੋਂ ਤਾਂ ਆਇਆ ਭਾਈ ਸਮਾਨ ਵਾਗਲਾ ਠੀਕ ਹੈ ਭਾਈ ਕਿਉਂਕਿ ਸਾਰਾ ਕੋਸ਼ਿਸ਼ ਹੱਲੇ ਆ ਗਿਆ ਕੋਈ ਚੀਜ਼ ਨਹੀਂ ਬਚੀ ਮੰਜਾ ਟੱਕਰ ਪਈ ਨਹੀਂ ਵਜਾਈ ਮੰਜਾ ਢਾ ਕੇ ਬਾਹਰ ਭਜਾਗੇ ਓਕੇ ਠੀਕ ਹੈ ਇਹ ਜੀ ਸਵੇਰੇ 5 ਵਜੇ ਦਾ ਟਾਈਮ ਦਾ ਇਹ ਸੁੱਤੇ ਹੋਇਆ ਤੇ ਕੋਠਾ ਜਿਹੜਾ ਇਹਨਾਂ ਦਾ ਰਕਦਮ ਲਿਖ ਪਿਆ ਪਹਿਲਾਂ ਵੀ ਗੰਦਾ ਪਾਟੀਆਂ ਪੋਟੀਆਂ ਸੀ ਤੇ ਇਹਦੀਆਂ ਵਾਲੀਆਂ ਲੀਆਂ ਸੱਤਾ ਦੇ ਪੈਸੇ ਵੀ ਇਹ ਲਿਖੇ ਦਿੱਤੀ ਹੋਈ ਸੀ ਇਹ ਦਵਾਦਵਾ ਜਦੋਂ ਫਿਰ ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਗਏ ਤੇ ਮੈਂ ਸਰਪੰਚ ਆ ਜਸਬੀਤ ਸਿੰਘ ਮੇਰਾ ਨਾਮ ਸਰਪੰਚ ਆ ਮੈਂ ਉੱਠ ਕੇ ਫਿਰ ਆ ਕੇ ਭੱਜ ਕੇ ਆਣ ਕੇ ਦੋਦੇ ਤੇ ਇਹਨਾਂ ਦਾ ਪਰਵਾਦ ਜਿਹੜਾ ਇਹ ਛੱਤਾਂ ਤੇੋਂ ਕੱਢਿਆ ਆ ਕਿਵੇਂ ਡਿੱਗੀ ਛੱਤ ਇਹ ਮੀਹਾਂ ਦੀ ਬਰਸਾਤ ਨਾਲ ਡਿੱਗੀ ਆ ਜੀ ਅਤੇ ਤਿੰਨ ਨੂੰ ਇਹ ਵਿਚਾਰਾ ਕਦੀ ਤਰਪਾਲ ਪਾਉਂਦਾ ਸੀ ਕਦੀ ਕੋਸ਼ਿਸ਼ ਕਰਦਾ ਸੀ ਤੇ ਇਹ ਚੋਲੋ ਨਹੀਂ ਹਟੇ ਤੇ ਇਹ ਜਿਹੜੀਆਂ ਕੰਦਾ ਦਿਖਾਉਣੇ ਆ ਲਾ ਕੇ ਪਾਟੀਆਂ ਜਾਂਣ ਨੇ ਜਿਹੜੇ ਕੰਦਾ ਛੱਡ ਗਏ ਸੀ ਨੁਕਸਾਨ ਕੀਆ ਨੁਕਸਾਨ ਜੀ ਦਾ ਜਿਹੜਾ ਘਰ ਦੀ ਜਾਇਦਤ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹ ਨੂੰ ਸਤਾਜਾਦਾ ਨੇ ਇਹਦੀ ਘਰ ਦਿਨੋਂ ਵੀ ਜ਼ਿਆਦਾ ਸੱਟਾਂ ਨੇ ਤੇ ਟਾਂਕੇ ਲੱਗਿਆ ਸਿਰ ਤੇ ਕੁੜੀ ਜਿਹੜੀ ਉਹ ਬਿਹੋਸ਼ ਹੈ ਜੀ ਤੇ ਉਹਦਾ ਦਿਲਾਂ ਚੱਲ ਗਿਆ ਇੱਥੇ ਪ੍ਰਾਈਵੇਟ ਹਸਪਤਾਲਿਆਂ ਲਾ ਕੇ ਜਾਂਦੀ ਉਹਦੇ ਕੋਈ ਟਾਂਕੇ ਟੁੱਟੇ ਰਾਇਆ ਉਨੇ ਵੀ ਚਲੋ ਸੇਵਾ ਕੀਤੀ ਵਿਚਾਰੇ ਨੇ ਕੀ ਮੰਗ ਕਰਦੇ ਐ ਹਾਂ ਜੀ ਕੀ ਮੰਗ ਕੀ ਕਰਦੇ ਇਹ ਮੰਗਾ ਜੀ ਇਹਦੀ ਜਿਹੜੇ ਇਹਦਾ ਘਵਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜਾ ਬੋਤਾ ਇਹਨੂੰ ਵਿਚਾਰੇ ਨੂੰ ਕੋਈ ਮਾਬਦਤ ਦਵਾਇਆ ਜਾਵੇ ਤੇ ਅਸੀਂ ਤੇ ਇਸ ਸਰਕਾਰ ਗਾੜੀ ਆਵਾਜ਼ ਚੋਂ ਨੇ ਆ ਤੇ ਇਹਦਾ ਜਿਹੜਾ ਲੋ ਵੀ ਇਹਦਾ ਨੁਕਸਾਨ ਹੋਇਆ ਜੋ ਚੱਤਾ ਜਾਵੇ ਸਰਕਾਰ ਵੱਲੋਂ ਇਹ ਕੋਠਾ ਪਾ ਕੇ ਦਿੱਤਾ ਜਾਵੇ ਇਹਦੇ ਜੀਆ ਦਾ ਵੀ ਲਾਂਚ ਕਰਾਇਆ ਜਾਵੇ ਇਹਦੇ ਘਰ ਮੰਜੀ ਬੈਨ ਨੂੰ ਨਿਵੇਂ ਨਿਜੇ ਰਗੀ ਸਾਰਾ ਕੁਟ ਉਟ ਗਿਆ ਜੀ ਦਾ ਕੁਛ ਨਹੀਂ ਰਹਾ ਬੈੱਡਪੁੱਡ ਜੋ ਵੀ ਫਰਜਾ ਟੀਵੀ ਸਾਰਾ ਕੁ ਤੈ ਹੋ ਗਿਆ ਜੀ ਠੀਕ ਲੱਤਾ ਦੇ ਵੀ ਲੱਗੇ ਸਾਡਾ ਤਾਂ ਸਾਰੇ ਆ ਗਏ ਮੈਂ ਆਪਰੇ ਜਲਦੀ ਬੱਚਾ ਨੇ ਬਈ ਆ ਗਏ ਬੱਚਾ ਨੇ ਬਹੁਤ ਆੜਾ ਲੱਗਿਆ ਮੇਰਾ ਨਾਮ ਹੈ ਸਨੀਤਾ ਘੋਰ ਮੈਂ ਆਪਾਂ ਨ ਸੁੱਤੇ ਹਾਂ ਤੇ ਉੱਤੋਂ ਕੋਠਾ ਥੱਲੇ ਡਿੱਗ ਕੇ ਕਿੰਨੇ ਵਜੇ ਦੀ ਗੱਲ ਹੈ ਇਹ 5 ਵਜੇ ਦੀ ਗੱਲ ਹੈ ਕਿੰਨੇ ਕਿ ਸੱਟ ਲੱਗੀ ਬੱਚੇ ਲੱਗੀ ਬੱਚੇ ਦੀ ਜਿਆਦਾ ਲੱਗੀ ਕੁੜੀਆਂ ਦੀ ਵੀ ਲੱਗੀ ਆ ਮੇਰੇ ਵੀ ਲੱਗੀ ਦੋ ਥਾਂ ਟੰਕੇ ਲੱਗੇ ਆ ਹਾਂ ਠੀਕ ਹੈ ਹਾਂਜੀ